ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਸ਼ਹਿਰ ਬੱਸੀ ਪਠਾਣਾ ਦੇ ਵਿਖੇ ਰੱਖੜੀ ਦੇ ਤਿਉਹਾਰ ਤੇ ਜਿਹੜੀਆਂ ਰੌਣਕਾਂ ਲੱਗੀਆਂ ਨੇ, ਉੱਥੇ ਦੱਸਿਆ ਜਾਂਦਾ ਹੈ ਕਿ ਰੱਖੜੀ ਦਾ ਤਿਉਹਾਰ ਪੰਜਾਬ ਦੇ ਵਿੱਚ ਹੀ ਨਹੀਂ ਬਲਕਿ ਪੂਰੇ ਭਾਰਤ ਭਰ ਦੇ ਵਿੱਚ, ਦੇਸ਼ ਵਿਦੇਸ਼ 'ਚ ਮਨਾਇਆ ਜਾਂਦਾ ਹੈ। ਉੱਥੇ ਹੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਸ਼ਹਿਰ ਬੱਸੀ ਪਠਾਣਾ ਦੇ ਵਿਖੇ ਰੱਖੜੀ ਦਾ ਤਿਉਹਾਰ ਬੜੀ ਹੀ ਸ਼ਰਧਾ ਤੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਲੋਕ ਅਤੇ ਦੁਕਾਨਦਾਰਾਂ ਨੇ ਕਿਹਾ ਕਿ ਇਹ ਰੱਖੜੀ ਦਾ ਤਿਉਹਾਰ ਬੜੀ ਹੀ ਖੁਸ਼ੀ ਦੇ ਨਾਲ ਮਨਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਇਹ ਰਿਸ਼ਤਾ ਇੱਕ ਪਿਆਰ ਅਤੇ ਵਿਸ਼ਵਾਸ ਦਾ ਰਿਸ਼ਤਾ ਹੈ ਤੇ ਇਸ ਤਿਉਹਾਰ ਦਾ ਭੈਣਾਂ ਤੇ ਬੜੇ ਹੀ ਲੰਬੇ ਸਮੇਂ ਤੋਂ ਇੰਤਜ਼ਾਰ ਕਰਦੀਆਂ ਰਹਿੰਦੀਆਂ ਨੇ ਅਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਸ ਤਿਉਹਾਰ ਨੂੰ ਮਨਾਉਂਦੀਆਂ ਸਨ। ਪਰ ਉਹਨਾਂ ਨੇ ਜਿੰਨੇ ਵੀ ਦੇਸ਼ ਵਿਦੇਸ਼ ਦੇ ਵਿੱਚ ਭੈਣ ਭਰਾਵਾਂ ਵਸਦੇ ਨੇ, ਉਹਨਾਂ ਨੂੰ ਵੀ ਇਸ ਤਿਉਹਾਰ ਦੀ ਲੱਖ ਲੱਖ ਵਧਾਈਆਂ ਵੀ ਦਿੱਤੀਆਂ ਤੇ ਉੱਥੇ ਹੀ ਸ਼ਹਿਰ ਬੱਸੀ ਪਠਾਣਾ ਦੇ ਲੋਕਾਂ ਦੇ ਵਿੱਚ ਰੱਖੜੀ ਦੇ ਤਿਉਹਾਰ ਦਾ ਬਹੁਤ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ।
ਜੀ ਦੋਸਤੋ ਨਮਸਕਾਰ, ਮੈਂ ਪਾਰਸ ਗੌਤਮ, ਤੁਸੀਂ ਦੇਖ ਰਹੇ ਹੋ ਇੰਡੀਆ ਨਿਊਜ਼। ਜਿੱਥੇ ਦੇਖਿਆ ਜਾ ਰਿਹਾ ਕਿ ਅੱਜ ਰੱਖੜੀ ਦਾ ਤਿਉਹਾਰ ਸਾਰੇ ਪੰਜਾਬ ਕੇ ਪੂਰੇ ਹੀ ਭਾਰਤ ਵਰਸ਼ ਵਿੱਚ ਮਨਾਇਆ ਜਾ ਰਿਹਾ ਹੈ, ਉੱਥੇ ਹੀ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹਿਰ ਬੱਸੀ ਪਠਾਣਾ ਵਿਖੇ ਵੀ ਰੱਖੜੀ ਦੇ ਤਿਉਹਾਰ ਨੂੰ ਲੈ ਕੇ ਬੜੀ ਹੀ ਬਾਜ਼ਾਰ ਵਿੱਚ ਸਾਡੇ ਕੈਮਰਾਮੈਨ ਦਿਖਾਣਗੇ ਬੜੀਆਂ ਹੀ ਰੌਣਕਾਂ ਲੱਗੀਆਂ ਹੋਈਆਂ ਤੇ ਮੰਨਿਆ ਜਾਂਦਾ ਤਿਉਹਾਰ ਬਹੁਤ ਹੀ ਪਵਿੱਤਰ ਤਿਉਹਾਰ ਹੈ। ਆਓ ਸਾਡੇ ਨਾਲ ਕੁਝ ਸ਼ਹਿਰ ਦੇ ਪਰਿਜਨ ਜੁੜੇ ਆ, ਇਹਨਾਂ ਤੋਂ ਪੁੱਛ ਲੈਂਦੇ ਆ ਵੀ ਕੀ ਕਹਿਣਾ ਇਹਨਾਂ ਦਾ। ਹਾਂਜੀ ਸਰ ਨਮਸਕਾਰ ਜੀ।
ਨਮਸਕਾਰ ਜੀ।
ਸਰ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਪਵਨ ਜੀ।
ਹਾਂਜੀ ਪਵਨ ਜੀ, ਜਿੱਥੇ ਦੇਖਿਆ ਜਾ ਰਿਹਾ ਕਿ ਰੱਖੜੀ ਦਾ ਤਿਉਹਾਰ ਸਾਰੇ ਹੀ ਭਾਰਤ ਭਰ ਵਿੱਚ ਮਨਾਇਆ ਜਾਂਦਾ, ਪੰਜਾਬ ਨਹੀਂ ਸਾਰੇ ਹਿੰਦੁਸਤਾਨ ਦੇ ਵਿੱਚ ਮਨਾਇਆ ਜਾਂਦਾ, ਇਹਦੇ ਬਾਰੇ ਕੀ ਕਹਿਣਾ ਤੁਸੀਂ?
ਪਹਿਲਾਂ ਤਾਂ ਰਕਸ਼ਾ ਬੰਧਨ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਜੀ।
ਸਾਰੇ ਦੇਸ਼ ਵਿਦੇਸ਼ ਦੇ ਵਿੱਚ ਭੈਣ ਤੇ ਭਰਾ ਦਾ ਪਵਿੱਤਰ ਰਿਸ਼ਤਾ, ਉਹਦਾ ਰਕਸ਼ਾ ਬੰਧਨ ਮਨਾਇਆ ਜਾਂਦਾ ਜੀ।
ਜੀ।
ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ।
ਜੀ। ਤੇ ਸਰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਲੋਕਾਂ ਨੂੰ?
ਬਸ ਆਹੀ ਹੈ ਜੀ, ਸਾਰੇ ਰਲ ਮਿਲ ਕੇ ਰਹੋ, ਪਿਆਰ ਨਾਲ ਰਹੋ ਬਸ।
ਜੀ।
ਰਕਸ਼ਾ ਬੰਧਨ ਦਾ ਮਕਸਦ ਹੀ ਇਹੀ ਹੁੰਦਾ ਜੀ ਕਿ ਸਾਰੇ ਰਲ ਮਿਲ ਕੇ ਰਹੋ ਭੈਣ ਭਰਾ।
ਜੀ।
ਹਾਂਜੀ।
ਸਰ ਕਿਵੇਂ ਮਾਰਕੀਟ ਦਾ ਜਿਵੇਂ ਰੌਣਕਾਂ ਲੱਗੀਆਂ ਨੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਕੰਮ ਦਾ ਕਿਵੇਂ ਆ, ਮਤਲਬ ਕੀ ਹੈ?
ਕੰਮ ਵਧੀਆ ਹੈ ਜੀ।
ਜੀ।
ਕੰਮ ਵਧੀਆ ਹੈ, ਬਹੁਤ ਵਧੀਆ ਰਿਸਪੌਂਸ ਆ ਰਿਹਾ।
ਜੀ।
ਬਹੁਤ ਵਧੀਆ ਰਿਸਪੌਂਸ ਆ ਰਿਹਾ।
ਠੀਕ, thank you ਜੀ। ਸਾਡੇ ਨਾਲ ਕੁਝ ਹੋਰ ਪਰਿਜਨ ਜੁੜੇ ਆ, ਇਹਨਾਂ ਤੋਂ ਪੁੱਛ ਲੈਂਦੇ ਆ ਵੀ ਰੱਖੜੀ ਦੇ ਤਿਉਹਾਰ ਨੂੰ ਲੈ ਕੇ ਕੀ ਕਹਿਣਾ ਇਹਨਾਂ ਦਾ। ਹਾਂਜੀ ਸਰ ਨਮਸਕਾਰ ਜੀ। ਸਰ ਕੀ ਨਾਮ ਹੈ ਜੀ ਆਪਣਾ?
ਨਮਸਕਾਰ ਜੀ। ਕਮਲ ਜੀ।
ਹਾਂਜੀ ਕਮਲ ਜੀ, ਰੱਖੜੀ ਦੇ ਤਿਉਹਾਰ ਨੂੰ ਲੈ ਕੇ ਦੇਖਿਆ ਜਾ ਰਿਹਾ ਕਿ ਇਹ ਤਿਉਹਾਰ ਸਾਰੇ ਹੀ ਭਾਰਤ ਭਰ ਵਿੱਚ ਮਨਾਇਆ ਜਾ ਰਿਹਾ ਹੈ, ਸੋ ਪਿਛਲੇ ਸਾਲ ਨਾਲੋਂ ਇਸ ਵਾਰ ਕੰਮ ਦਾ ਕਿਵੇਂ ਜੀ?
ਕੰਮ ਦਾ ਵਧੀਆ ਰਿਸਪੌਂਸ ਹੈ ਜੀ ਇਸ ਵਾਰੀ ਪਿਛਲੀ ਵਾਰ ਨਾਲੋਂ।
ਜੀ। ਜੀ।
ਮਾਰਕੀਟ ਦੇ ਵਿੱਚ ਪੂਰੀ ਰੌਣਕ ਹੈ।
ਜੀ।
ਦੇਖੋ ਆਉਣ ਵਾਲੇ ਸਭ ਭੈਣ ਭਰਾਵਾਂ ਦਾ ਤਿਉਹਾਰ ਹੈ ਇਹ, ਸਾਰਿਆਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ ਆਪਾਂ ਨੂੰ।
ਜੀ। ਜੀ।
ਬਾਹਰ ਸਾਰੇ ਦੇਸ਼ਾਂ ਸ਼ਹਿਰਾਂ ਦੇ ਵਿੱਚ ਮਨਾਇਆ ਜਾਂਦਾ।
ਦੇਸ਼ ਵਿਦੇਸ਼ 'ਚ ਵੱਸਦੇ ਆਪਣੇ ਭੈਣ ਭਰਾਵਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਬਸ ਆਹੀ ਰਲ ਮਿਲ ਕੇ ਰਹੋ ਸਾਰੇ ਭੈਣ ਭਰਾ, ਉਹਨਾਂ ਦੇ ਭੈਣ ਭਰਾਵਾਂ ਦਾ ਖਾਸ ਤਿਉਹਾਰ ਹੈ ਇਹ, ਸਾਰਿਆਂ ਨੂੰ ਖੁਸ਼ੀ ਨਾਲ ਮਨਾਉਣਾ ਚਾਹੀਦਾ ਤਿਉਹਾਰ।
ਜੀ। ਜੀ। ਠੀਕ। ਹਾਂਜੀ ਦੋਸਤੋ ਆਓ ਸਾਡੇ ਨਾਲ ਕੁਝ ਹੋਰ ਦੁਕਾਨਦਾਰ ਜੁੜੇ ਆ, ਆਓ ਇਹਨਾਂ ਤੋਂ ਪੁੱਛ ਲੈਂਦੇ ਆ ਵੀ ਇਹਨਾਂ ਦਾ ਰੱਖੜੀ ਬਾਰੇ ਕੀ ਕਹਿਣਾ। ਹਾਂਜੀ ਨਮਸਕਾਰ ਜੀ। ਕੀ ਨਾਮ ਹੈ ਜੀ ਤੁਹਾਡਾ?
ਨਮਸਕਾਰ ਜੀ। ਜੈ ਸ਼੍ਰੀ ਸ਼ਾਮ ਜੀ। ਮੈਂ ਤੁਹਾਡੀ ਆਪਣੀ ਰੇਨੂ, ਬਿਊਟੀ ਕਾਰਨਰ ਸ਼ਾਪ ਤੋਂ, ਬੱਸੀ ਪਠਾਣਾ ਤੋਂ।
ਤੇ ਦੇਖਿਆ ਜਾਵੇ ਤਾਂ ਇਸ ਵਾਰ ਤਿਉਹਾਰ ਦਾ, ਰੱਖੜੀ ਦੇ ਤਿਉਹਾਰ ਦਾ ਬਹੁਤ ਹੀ ਜ਼ਿਆਦਾ ਉਤਸ਼ਾਹ ਹੈ ਲੇਡੀਜ਼ ਦੇ ਵਿੱਚ। ਦੇਖੋ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੇਡੀਜ਼ ਨੂੰ ਮਤਲਬ ਕਰੇਜ਼ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹਣ ਦਾ, ਤੇ ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ। ਤੇ ਇਹ ਜਿਹੜਾ ਤਿਉਹਾਰ ਹੈ ਆਪਣਾ ਵਿਸ਼ਵਾਸ ਤੇ ਪਿਆਰ ਦੇ ਲਈ ਹੈ। ਲੋਕ ਲੇਡੀਜ਼ ਆਪਣੇ ਭਰਾਵਾਂ ਲਈ ਇੱਕ ਵਿਸ਼ਵਾਸ ਨੂੰ ਲੈ ਕੇ ਚੱਲਦੀਆਂ ਨੇ, ਤਾਂ ਜੋ ਆਪਣਾ ਵਿਸ਼ਵਾਸ ਆ ਉਹ ਰੱਖੜੀ ਨੂੰ ਲੈ ਕੇ ਹੀ ਜਾਂਦੀਆਂ ਨੇ। ਤੇ ਮੈਂ ਇੱਕ ਭੈਣਾਂ ਲਈ ਇੱਕ ਚੀਜ਼ ਤਿਆਰ ਕੀਤੀ ਸੀ ਤੇ ਉਹਨਾਂ ਭੈਣਾਂ ਨੇ ਮੈਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ। ਮੈਂ ਇੱਕ ਆਪ ਕਸਟਮਾਈਜ਼ ਕੀਤੀ ਹੋਈ ਰੱਖੜੀ ਤਿਆਰ ਕੀਤੀ ਸੀਗੀ ਭੈਣਾਂ ਲਈ ਸਪੈਸ਼ਲੀ। ਭੈਣਾਂ ਨੇ ਆਪਣੇ ਭਰਾਵਾਂ ਲਈ ਤੋਹਫਾ ਦਿੱਤਾ ਸੀ। ਬਹੁਤ ਕੁਝ ਥੋਟਸ ਉਹਨਾਂ ਨੇ ਲਿਖੇ ਸੀਗੇ ਆਪਣੇ ਭਰਾਵਾਂ ਵਾਸਤੇ। ਕਿਸੇ ਨੇ ਆਈਫੋਨ ਲੈ ਦਿਓ, ਮਾਈ ਸੁਪਰ ਹੀਰੋ, ਮਤਲਬ ਇੱਦਾਂ ਦੇ ਥੋਟਸ ਲਿਖ ਕੇ ਉਹਨਾਂ ਨੇ ਮਤਲਬ ਬਹੁਤ ਹੀ ਜ਼ਿਆਦਾ ਪਿਆਰ ਦਿਖਾਇਆ। ਬਹੁਤ ਹੀ ਖੁਸ਼ ਨੇ ਭੈਣਾਂ ਇਸ ਤਿਉਹਾਰ ਤੋਂ।
ਤੇ ਜਿੱਥੇ ਦੇਖਿਆ ਜਾ ਰਿਹਾ ਸਾਡੇ ਦੇਸ਼ ਵਿਦੇਸ਼ ਵਿੱਚ ਭੈਣ ਭਰਾ ਵਸਦੇ ਨੇ, ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ ਇਸ ਤਿਉਹਾਰ ਲਈ?
ਮੈਂ ਇਸ ਤਿਉਹਾਰ ਲਈ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਜੋ ਵੀ ਭਰਾ ਭੈਣ ਬਾਹਰ ਨੇ, ਬਾਹਰਲੇ ਦੇਸ਼ 'ਚ ਬੈਠੇ ਨੇ, ਉਹਨਾਂ ਨੂੰ ਆਪਣੇ ਸ਼ਹਿਰ ਦੇ ਵਿੱਚ, ਆਪਣੇ ਦੇਸ਼ ਦੇ ਵਿੱਚ ਆ ਕੇ ਆਪਣੀਆਂ ਭੈਣਾਂ ਨਾਲ ਇਹ ਤਿਉਹਾਰ ਮਨਾਉਣਾ ਚਾਹੀਦਾ, ਕਿਉਂਕਿ ਇਹ ਤਿਉਹਾਰ ਬਹੁਤ ਹੀ ਵੱਡਾ ਤਿਉਹਾਰ ਹੈ।
ਦੱਸਿਆ ਜਾਂਦਾ ਜੀ ਇਹ ਤਿਉਹਾਰ ਪੰਜਾਬ ਨਹੀਂ ਪੂਰੇ ਹੀ ਭਾਰਤ ਵਰਸ਼ ਵਿੱਚ ਮਨਾਇਆ ਜਾਂਦਾ ਹੈ। ਸੋ ਬੜੀ ਖੁਸ਼ੀ ਦੀ ਗੱਲ ਹੈ, ਤੁਸੀਂ ਦੇਖ ਰਹੇ ਹੋ ਕਿ ਸਾਰੀ ਭਾਰਤ ਵਿੱਚ ਸ਼ਹਿਰ ਬੱਸੀ ਪਠਾਣਾ ਵਿੱਚ ਵੀ ਬੜੀ ਰੌਣਕ ਲੱਗੀ ਹੈ ਰੱਖੜੀ। ਆਓ ਸਾਡੇ ਕੈਮਰਾਮੈਨ ਦਿਖਾਣਗੇ ਕੁਝ।